ਜਦੋਂ ਕਿਸੇ ਸਾਧੂ ਦੀ ਸੰਗਤ ਕਰਾਂਗੇ, ਸਾਧੂ ਵੀ ਇਹੋ ਜਿਹਾ ਹੋਣਾ ਚਾਹੀਦਾ ਜਿਹੜਾ ਮਨੁੱਖ ਨੂੰ ਫੜ ਕੇ ਤਾਰ ਕੇ ਰੱਖ ਦਵੇ, ਆਪਣੀ ਕਮਾਈ ਦੇ ਵਿੱਚੋਂ ਕੁਝ ਗੁਣ ਜਿਹੜੇ ਆ ਮਨੁੱਖ ਨੂੰ ਬਖਸ਼ਿਸ਼ ਕਰ ਦੇਵੇ। ਕਿਉਂਕਿ ਨਾਨਕ ਦਾਸ ਉਹਨਾਂ ਮਨੁੱਖਾਂ ਦੇ ਜਨਾਂ ਦੀ ਧੂੜੀ ਲੋਚਦਾ ਜਿਹੜੇ ਮਨੁੱਖ ਜਨ ਸਤ ਸੰਗਤ ਵਿੱਚ ਆ ਕੇ ਆਪ ਨਾਮ ਜਪਦੇ ਹਨ ਤੇ ਦੂਜਿਆਂ ਨੂੰ ਜਪਾਉਂਦੇ ਨੇ। ਨਾਨਕ ਮੰਗੇ ਧੂਰ ਤਿਸ ਗੁਰ ਸਿੱਖ ਕੀ, ਜੋ ਆਪ ਜਪੈ ਅਵਰਾ ਨਾਮ ਜਪਾਵੇ। ਕਿ ਨਾਨਕ ਦਾਸ ਉਹਨਾਂ ਮਨੁੱਖਾਂ ਜਨਾਂ ਦੇ ਚਰਨਾਂ ਦੀ ਧੂੜੀ ਲੋਚਦਾ ਪਿਆ ਜਿਹੜੇ ਮਨੁੱਖ ਜਨ ਸਤ ਸੰਗਤ ਵਿੱਚ ਆਉਂਦੇ ਨੇ, ਆਪ ਬਾਣੀ ਪੜ੍ਹਦੇ ਨੇ ਤੇ ਦੂਜਿਆਂ ਨੂੰ ਉਪਦੇਸ਼ ਦਿੰਦੇ ਨੇ। ਮੈਨੂੰ ਘਟਨਾ ਯਾਦ ਆ ਰਹੀ ਆ ਕਿ ਮਹਾਂਪੁਰਸ਼ਾਂ ਦਾ ਦੀਵਾਨ ਲੱਗਾ ਹੋਇਆ ਸੀ। ਉੱਥੇ ਇੱਕ ਰਿਟਾਇਰ ਫੌਜੀ ਜਿਹੜਾ ਉਹ ਕਹਿਣ ਲੱਗਾ ਕਿ ਕਹਿੰਦਾ ਮਹਾਂਪੁਰਸ਼ੋ, ਮੈਂ ਮੋਹਾਲੀ ਦੇ ਵਿੱਚ ਕਹਿੰਦਾ ਸੂਬੇਦਾਰ ਦੀ ਕਹਿੰਦਾ ਮੈਂ ਡਿਊਟੀ ਕਰਦਾ ਸਾਂ। ਕਹਿੰਦਾ ਸੂਬੇਦਾਰ ਦੀ ਡਿਊਟੀ ਕਰਦਾ ਸਾਂ ਤਾਂ ਮੈਂ ਰਿਟਾਇਰ ਹੋ ਗਿਆ। ਜਦੋਂ ਰਿਟਾਇਰ ਹੋਇਆ ਤੇ ਕਹਿੰਦਾ ਪੰਜਾਬ ਪੁਲਿਸ ਦੇ ਵਿੱਚ ਮੈਨੂੰ ਨੌਕਰੀ ਮਿਲ ਗਈ। ਉਸ ਸੂਬੇਦਾਰ ਨੇ ਦਾਸ ਨੇ ਸਾਰੀ ਘਟਨਾ ਜਿਹੜੀ ਆਪ ਆਪਣੀ ਦੱਸੀ ਆ ਤੇ ਕਹਿਣ ਲੱਗਾ, ਗਿਆਨੀ ਜੀ, ਜਦੋਂ ਮੈਂ ਸੂਬੇਦਾਰ ਦੇ ਵਿੱਚ ਰਿਟਾਇਰ ਹੋਇਆ ਤੇ ਪੰਜਾਬ ਪੁਲਿਸ ਦੇ ਵਿੱਚ ਮੈਨੂੰ ਨੌਕਰੀ ਮਿਲ ਗਈ। ਇਸ ਟਾਈਮ ਕਹਿੰਦਾ ਮੈਂ ਇੰਸਪੈਕਟਰ ਆ, ਦੋ ਸਟਾਰ ਲੱਗੇ ਹੋਏ ਨੇ। ਕਹਿੰਦਾ ਮੈਂ ਇੰਸਪੈਕਟਰ ਹਾਂ ਤੇ ਕਹਿੰਦਾ ਮੇਰੇ ਨਾਲ ਘਟਨਾ ਕੀ ਵਾਪਰੀ, ਜਦੋਂ ਮੈਂ ਫੌਜ ਦੇ ਵਿੱਚ ਡਿਊਟੀ ਕਰਦਾ ਸਾਂ ਤੇ ਕਹਿੰਦਾ ਕਿ ਮੇਰੀ ਛੋਟੀ ਜਿਹੀ ਬੱਚੀ ਜਿਹੜੀ ਬਹੁਤ ਬਿਮਾਰ ਹੋ ਗਈ। ਕਹਿੰਦਾ ਛੋਟੀ ਜਿਹੀ ਬੱਚੀ ਬਿਮਾਰ ਹੋ ਗਈ ਤੇ ਉਸ ਬੱਚੀ ਨੂੰ ਹਸਪੀਟਲ ਦੇ ਵਿੱਚ ਦਾਖਲ ਕੀਤਾ ਗਿਆ। ਕਹਿੰਦਾ ਡਾਕਟਰਾਂ ਨੇ ਬਹੁਤ ਭੈੜੀ ਕੀਤੀ, ਬੱਚੀ ਦੇ ਸਰੀਰ ਦੇ ਵਿੱਚ ਕਹਿੰਦਾ ਟੀਕੇ ਇੰਨੇ ਲਾਏ ਗਏ, ਭਾਵ ਕਿ ਸਾਰਾ ਸਰੀਰ ਜਿਹੜਾ ਨਿਚੋੜ ਕੇ ਰੱਖ ਦਿੱਤਾ। ਕਹਿੰਦਾ ਫਿਰ ਉਹ ਸਮਾਂ ਆਇਆ, ਇੱਕ ਦਿਨ ਡਾਕਟਰ ਨੇ ਮੈਨੂੰ ਆ ਕੇ ਕਹਿ ਦਿੱਤਾ, ਕਹਿਣ ਲੱਗਾ ਗਿਆਨੀ ਜੀ, ਤੁਹਾਡੀ ਜਿਹੜੀ ਬੱਚੀ ਆ ਹੁਣ ਨਹੀਂ ਬਚੇਗੀ। ਕਹਿੰਦਾ ਕਿ ਜਦੋਂ ਮੈਂ ਇਹ ਸੁਣਿਆ ਕਿ ਮੇਰੀ ਬੱਚੀ ਨਹੀਂ ਬਚੇਗੀ ਤੇ ਕਹਿੰਦਾ ਮੇਰਾ ਸਰੀਰ ਜਿਹੜਾ ਠੰਡਾ ਪੈ ਗਿਆ ਤੇ ਮੇਰਾ ਸਰੀਰ ਕੰਬਣ ਲੱਗ ਪਿਆ ਤੇ ਮੈਨੂੰ ਕੰਬਣੀਆਂ ਚੜ੍ਹ ਗਈਆਂ ਤੇ ਮੈਂ ਅਕਾਲ ਪੁਰਖ ਪਰਮਾਤਮਾ ਦੇ ਅੱਗੇ ਅਰਦਾਸ ਕਰਦਾ ਪਿਆ ਸਾਂ। ਕਹਿੰਦਾ ਅਕਾਲ ਪੁਰਖ ਪਰਮਾਤਮਾ, ਇਹ ਮੇਰੇ ਨਾਲ ਕੀ ਭਾਣਾ ਵਾਪਰਦਾ ਪਿਆ, ਮੇਰੀ ਛੋਟੀ ਜਿਹੀ ਬੱਚੀ ਆ ਤੇ ਮਹਾਰਾਜ ਕਿਰਪਾ ਕਰ। ਕਹਿੰਦਾ ਮੈਂ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਅੱਗੇ ਅਰਦਾਸ ਕੀਤੀ। ਕਹਿੰਦਾ ਕਿ ਜਦੋਂ ਮਹਾਰਾਜ ਨੇ ਅਰਦਾਸ ਸੁਣੀ ਤੇ ਜਿਨ੍ਹਾਂ ਸੰਤਾਂ ਦੇ ਨਾਲ ਪਿਆਰ ਸੀ ਮੈਂ ਉਹਨਾਂ ਮਹਾਂਪੁਰਸ਼ਾਂ ਨੂੰ ਫੋਨ ਕੀਤਾ। ਕਹਿੰਦਾ ਜਦੋਂ ਮੈਂ ਮਹਾਂਪੁਰਸ਼ਾਂ ਨੂੰ ਫੋਨ ਕੀਤਾ ਕਹਿੰਦਾ ਜਦੋਂ ਮਹਾਂਪੁਰਸ਼ਾਂ ਨੂੰ ਮੈਂ ਫੋਨ ਕੀਤਾ ਤੇ ਮਹਾਂਪੁਰਸ਼ ਮੈਨੂੰ ਕਹਿਣ ਲੱਗੇ, ਹਾਂਜੀ ਸੂਬੇਦਾਰ ਸਾਹਿਬ, ਕੀ ਗੱਲ ਹੋ ਗਈ, ਅੱਜ ਬਹੁਤ ਉਦਾਸ ਲੱਗਦੇ ਪਏ ਜੇ। ਕਹਿਣ ਲੱਗਾ, ਮਹਾਂਪੁਰਸ਼ੋ, ਆਪਣੀ ਬੱਚੀ ਜਿਹੜੀ ਬਹੁਤ ਬਿਮਾਰ ਆ, ਡਾਕਟਰਾਂ ਨੇ ਜਵਾਬ ਦੇ ਦਿੱਤਾ। ਤੇ ਕਹਿੰਦਾ ਕਿ ਮਹਾਂਪੁਰਸ਼ਾਂ ਨੇ ਗੱਲ ਬੜੀ ਸੋਹਣੀ ਕੀਤੀ। ਉਹ ਕਹਿਣ ਲੱਗੇ ਕਿ ਸਰਦਾਰ ਜੀ, ਤੁਹਾਡੀ ਬੱਚੀ ਨੂੰ ਕੁਝ ਨਹੀਂ ਹੋਇਆਗਾ, ਤੁਸੀਂ ਘਬਰਾਓ ਨਾ। ਕਹਿੰਦਾ ਕਿ ਜਦੋਂ ਮਹਾਂਪੁਰਸ਼ਾਂ ਨੇ ਇਦਾਂ ਕਿਹਾ ਕਿ ਕੁਝ ਨਹੀਂ ਹੋਇਆ, ਕਹਿੰਦਾ ਮੈਂ ਭੁੱਬਾ ਮਾਰ ਕੇ ਰੋਣ ਲੱਗ ਪਿਆ। ਕਹਿੰਦਾ ਕਿ ਡਾਕਟਰਾਂ ਨੇ ਜਵਾਬ ਦੇ ਦਿੱਤਾ ਤੇ ਮਹਾਂਪੁਰਸ਼ ਕਹਿੰਦੇ ਪਏ ਨੇ ਕਿ ਤੇਰੀ ਬੱਚੀ ਨੂੰ ਕੁਝ ਨਹੀਂ ਹੋਇਆ। ਕਹਿੰਦਾ ਕਿ ਫਿਰ ਮਹਾਂਪੁਰਸ਼ ਕਹਿਣ ਲੱਗੇ ਕਿ ਤੁਸੀਂ ਇੱਥੇ ਮੇਰੇ ਕੋਲ ਆਵੋ। ਕਹਿੰਦਾ ਕਿ ਮੈਂ ਮੋਹਾਲੀ ਤੋਂ ਖੰਨੇ ਪਹੁੰਚਿਆ ਬਾਈ ਟ੍ਰੇਨ। ਜਦੋਂ ਕਹਿੰਦਾ ਮੈਂ ਬਾਈ ਟ੍ਰੇਨ ਖੰਨੇ ਆ ਗਿਆ ਤੇ ਮੈਂ ਮਹਾਂਪੁਰਸ਼ਾਂ ਦੇ ਡੇਰੇ ਦੇ ਵਿੱਚ ਪਹੁੰਚ ਗਿਆ। ਕਹਿੰਦਾ ਕਿ ਜਦੋਂ ਮਹਾਂਪੁਰਸ਼ਾਂ ਦੇ ਡੇਰੇ ਦੇ ਵਿੱਚ ਪਹੁੰਚਿਆ ਤੇ ਗੱਡੀ ਜਦ ਖਲੋਤੀ, ਕਹਿੰਦਾ ਕਿ ਮੇਰੀ ਛੋਟੀ ਬੱਚੀ ਕਹਿਣ ਲੱਗੀ, ਕਹਿੰਦੀ ਪਾਪਾ ਮੈਂ ਆਪ ਚੱਲ ਕੇ ਜਾਵਾਂਗੀ ਅੰਦਰ। ਕਹਿੰਦਾ ਕਿ ਉਸਨੇ ਬਾਰੀ ਖੋਲੀ ਤੇ ਬੱਚੀ ਕਹਿੰਦਾ ਭੱਜ ਕੇ ਡੇਰੇ ਦੇ ਅੰਦਰ ਵੜ ਗਈ। ਕਹਿੰਦਾ ਮੈਂ ਦੇਖ ਕੇ ਹੈਰਾਨ ਰਹਿ ਗਿਆ ਕਿ ਜਿਹੜੀ ਬੱਚੀ ਮੇਰੀ ਚੱਲ ਵੀ ਨਹੀਂ ਸਕਦੀ ਸੀ, ਉਹ ਭੱਜ ਕੇ ਅੰਦਰ ਚਲੀ ਗਈ। ਕਹਿੰਦਾ ਕਿ ਜਦੋਂ ਮੈਂ ਉਧਰ ਮਹਾਂਪੁਰਸ਼ ਵੀ ਕਹਿੰਦਾ ਆ ਗਏ, ਮਹਾਂਪੁਰਸ਼ ਆ ਗਏ ਤੇ ਕਹਿਣ ਲੱਗੇ, ਸੂਬੇਦਾਰ ਸਾਹਿਬ ਕੀ ਗੱਲ ਹੋ ਗਈ, ਤੁਸੀਂ ਕਹਿੰਦੇ ਬੱਚੀ ਬਿਮਾਰ ਬਹੁਤ ਆ ਤੇ ਬੱਚੀ ਤੇ ਸਹੀ ਚੱਲ ਰਹੀ ਆ, ਕੀ ਹੋ ਗਿਆ? ਕਹਿਣ ਲੱਗਾ, ਮਹਾਂਪੁਰਸ਼ੋ, ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀ ਕਿ ਬੱਚੀ ਕੋਲ ਸਮਾਂ ਜਿਹੜਾ ਥੋੜਾ ਰਹਿ ਗਿਆ। ਤੇ ਮਹਾਂਪੁਰਸ਼ ਕਦੇ ਵੀ ਕੋਈ ਸੱਚਾ ਜਿਹੜਾ ਸਾਧੂ ਆ, ਜਿਹੜਾ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਨਾਲ ਭਿੱਜਿਆ ਹੋਇਆ, ਉਹ ਕਦੇ ਵੀ ਸਾਰਾ ਜਿਹੜਾ ਸਿਲਸਿਲਾ ਆਪਣੇ ਉੱਪਰ ਨਹੀਂ ਲੈਂਦਾ। ਤੇ ਸਾਧੂ ਮਹਾਂਪੁਰਸ਼ ਕਹਿਣ ਲੱਗੇ, ਤੁਹਾਡੀ ਬੱਚੀ ਨੂੰ ਕੁਝ ਨਹੀਂ ਹੋਇਆ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਕਿਰਪਾ ਕਰਨ, ਤੁਹਾਡੀ ਬੱਚੀ ਬਿਲਕੁਲ ਠੀਕ ਆ, ਪਰ ਫਿਰ ਵੀ ਜਿਹੜੀ ਡਾਕਟਰ ਨੇ ਦਵਾਈ ਦਿੱਤੀ ਆ ਉਹ ਦਵਾਈ ਜਿਹੜੀ ਖਵਾਉਂਦੇ ਰਿਹਾ ਜੀ। ਕਹਿੰਦਾ ਏਦਾਂ ਹੀ ਹੋਇਆ, ਅਸੀਂ ਦਵਾਈ ਖਵਾਉਂਦੇ ਰਹੇ। ਫਿਰ ਉਹ ਸਮਾਂ ਆਇਆ, ਕਹਿੰਦਾ ਮੇਰੀ ਬੱਚੀ ਨੇ ਪੜ੍ਹਾਈ ਕੀਤੀ, ਐਮ ਏ ਕੀਤੀ, ਬੀ ਐਡ ਕੀਤੀ, ਫਿਰ ਕਹਿੰਦਾ ਬਾਂਹ ਦੀ ਗਾਂਹ ਪੜ੍ਹਾਈ ਕੀਤੀ ਤੇ ਮੇਰੀ ਜਿਹੜੀ ਬੱਚੀ ਜਿਹੜੀ ਆ ਕਹਿੰਦਾ ਡਾਕਟਰ ਬਣ ਗਈ।
ਕਹਿੰਦਾ ਡਾਕਟਰ ਬਣ ਗਈ, ਕਹਿੰਦਾ ਇਸ ਟਾਈਮ ਜਿਹੜੀ ਆ ਉਹ ਖੰਨੇ ਵਿਆਹੀ ਹੋਈ ਆ। ਉਸ ਬੱਚੀ ਦੇ ਘਰ ਦੇ ਵਿੱਚ ਦੋ ਬੱਚੇ ਨੇ। ਭਾਵ ਕਿ ਜਿਹੜਾ ਮਨੁੱਖ ਸਾਧੂ ਦੀ ਸੰਗਤ ਕਰਦਾ, ਸੱਚੇ ਸਾਧੂ ਦੀ ਸੰਗਤ ਕਰਦਾ, ਤੇ ਸਾਧੂ ਫੜ ਕੇ ਜਿਹੜਾ ਉਸ ਨੂੰ ਤਾਰ ਕੇ ਰੱਖ ਦਿੰਦਾ। ਸਾਧੂ ਜਿਹੜਾ ਸੱਚਾ ਹੋਣਾ ਚਾਹੀਦਾ, ਸੱਚਾ ਸੁੱਚਾ ਹੋਣਾ ਚਾਹੀਦਾ। ਆਮ ਦੇਖੀਦਾ ਅੱਜ ਕੱਲ੍ਹ ਝੂਠੇ ਸਾਧੂ ਵੀ ਬੜੇ ਨੇ। ਆ ਥੋੜੇ ਦਿਨ ਹੋ ਗਏ ਇੰਟਰਵਿਊ ਇੱਕ ਸਾਧੂ ਦੀ ਆਈ, ਉਸਨੇ ਨਾ ਇੱਕ ਪੱਤਰਕਾਰ ਨੂੰ ਚੈਲੰਜ ਕੀਤਾ। ਕਹਿੰਦਾ ਕਿ ਮੈਂ ਤੇਰੇ ਮਨ ਦੀਆਂ ਜਿਹੜੀਆਂ ਸਾਰੀਆਂ ਬਿਰਤੀਆਂ ਦੱਸ ਦਵਾਂਗਾ ਕਿ ਤੇਰੇ ਮਨ ਦੇ ਵਿੱਚ ਕੀ ਚੱਲਦਾ ਪਿਆ। ਉੱਨੀ ਤਰੀਕ ਨੂੰ ਉਹਨੇ ਚੈਲੰਜ ਕੀਤਾ ਤੇ ਵੀਹ ਤਰੀਕ ਨੂੰ ਸ਼ਾਮ ਨੂੰ ਉਹਦਾ ਭਾਂਡਾ ਜਿਹੜਾ ਫੁੱਟ ਗਿਆ। ਇਹ ਕਿੱਦਾਂ ਚੈਲੰਜ ਕਰਦਾ? ਭਾਵ ਕਿ ਜਿਹੜੇ ਅਕਾਲ ਪੁਰਖ ਪਰਮਾਤਮਾ ਦੀ ਬਾਣੀ ਦੇ ਨਾਲ ਟੁੱਟੇ ਹੋਏ ਨੇ, ਆਪਣੇ ਆਪ ਨੂੰ ਚੋਲੇ ਵਾਲੇ ਜਿਹੜੇ ਸਾਧੂ ਕਹਾਉਂਦੇ ਨੇ, ਫਿਰ ਉਹਨਾਂ ਦੇ ਨਾਲ ਇਦਾਂ ਭੈੜੀ ਹੁੰਦੀ ਹੈ। ਕਹਿੰਦਾ ਕਿ ਮਹਾਂਪੁਰਸ਼ਾਂ ਨੇ ਕਿਹਾ ਕਿ ਤੁਸੀਂ ਦਵਾਈ ਖਵਾਉਂਦੇ ਰਹਿਣਾ ਜਿਹੜੇ ਤੁਹਾਨੂੰ ਡਾਕਟਰ ਨੇ ਦਿੱਤੀ ਆ। ਗੁਰਬਾਣੀ ਦਾ ਫਰਮਾਨ ਹੈ, ਜੋ ਮਨ ਚਿੱਤ ਇੱਕ ਅਰਾਧੇ ਤਿਨ ਕੀ ਬਰਕਤ ਅਸੰਖ ਕਰੋੜੇ। ਕਿ ਜਿਹੜੇ ਮਨੁੱਖ ਇੱਕ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਅਰਾਧਦੇ ਨੇ, ਇੱਕ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਚਿਤਾਰਦੇ ਨੇ, ਤੇ ਉਹ ਅਕਾਲ ਪੁਰਖ ਪਰਮਾਤਮਾ ਐਸੀ ਕਿਰਪਾ ਕਰ ਦਿੰਦਾ, ਉਹਨਾਂ ਦੇ ਘਰ ਦੇ ਵਿੱਚ ਬਰਕਤ ਹੀ ਬਰਕਤ ਕਰ ਦਿੰਦਾ ਤੇ ਉਹਨਾਂ ਦੇ ਸਾਰੇ ਦੁੱਖ ਕਲੇਸ਼ ਜਿਹੜੇ ਆ ਨਾਸ਼ ਕਰ ਦਿੰਦਾ। ਏਕ ਨਾਮ ਜਿਸ ਮਨ ਵਸੈ, ਦੁੱਖ ਦਰਦ ਸਭ ਤਾਂ ਕਾ ਨਸੇ। ਕਿ ਜਿਹੜੇ ਮਨੁੱਖ ਇੱਕ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਅਰਾਧਦੇ ਨੇ, ਕਿਉਂਕਿ ਅੱਜ ਜਿਹੜਾ ਸਾਡਾ ਗੁਰੂ ਗ੍ਰੰਥ ਸਾਹਿਬ ਉੱਤੇ ਭਰੋਸਾ ਨਹੀਂ ਰਹਿ ਗਿਆ। ਅਸੀਂ ਅਰਦਾਸ ਵਿੱਚ ਕਹਿੰਦੇ ਹਾਂ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਅੱਜ ਨਾ ਸਾਡੇ ਕੋਲ ਕੇਸ ਹੈਗੇ ਨੇ, ਨਾ ਸਾਡਾ ਅੱਜ ਭਰੋਸਾ ਹੈਗਾ, ਤੇ ਅਸੀਂ ਤਾਂ ਮਰਦੇ ਪਏ ਹਾਂ, ਤਾਂ ਸਾਡੇ ਨਾਲ ਭੈੜੀ ਹੁੰਦੀ ਪਈ ਹੈ। ਸਿੱਖਾਂ ਦਾ ਕਿਰਦਾਰ ਕਿੱਦਾਂ ਦਾ ਸੀ ਤੇ ਅੱਜ ਕਿੱਦਾਂ ਦਾ ਬਣਾ ਕੇ ਰੱਖ ਦਿੱਤਾ। ਨਿੱਤ ਦੇ ਗੀਤਾਂ ਵਿੱਚ ਆਉਂਦਾ ਆ ਕੇ ਪੱਗਾਂ ਪੋਚਣੀਆਂ ਵਾਲੇ, ਮਾਫ਼ ਕਰਨਾ ਮੈਂ ਸ਼ਬਦ ਵਰਤ ਰਿਹਾ, ਲਾਈਵ ਚੱਲਦਾ ਪਿਆ। ਸਿੱਖਾਂ ਦਾ ਕਿਰਦਾਰ ਇਹ ਨਹੀਂ ਸੀ, ਇਹ ਪੱਗਾਂ ਪੋਚਣੀਆਂ ਵਾਲੇ ਧੀਆਂ ਭੈਣਾਂ ਦਾ ਰਾਹ ਨਹੀਂ ਰੋਕਦੇ ਸਨ। ਕਿਸੇ ਵੀ ਕਦੇ ਕੋਈ ਧੀ ਭੈਣ ਦੇ ਉੱਤੇ ਕੋਈ ਮੁਸੀਬਤ ਆਉਂਦੀ ਸੀ, ਉਹ ਆਵਾਜ਼ ਮਾਰਦੀ ਸੀ, ਸ਼ਈ ਸ਼ਈ ਰੰਨ ਗਈ ਬਸੇਰੇ ਨੂੰ ਮੋੜੀ ਵੇ ਬਾਬਾ ਪੱਗ ਵਾਲਿਆ।
ਤੇ ਅੱਜ ਨਿੱਤ ਦੇ ਗੀਤਾਂ ਵਿੱਚ ਲਿਖਿਆ ਜਾਂਦਾ, ਆ ਗਏ ਪੱਗਾਂ ਪੋਚਣੀਆਂ ਵਾਲੇ। ਅੱਗੇ ਤੁਹਾਨੂੰ ਪਤਾ ਹੀ ਹੈ ਸਾਡੇ ਸਿੱਖਾਂ ਦਾ ਕਿਰਦਾਰ ਕਿੱਦਾਂ ਦਾ ਤੇ ਕਿੱਦਾਂ ਦਾ ਬਣਾ ਕੇ ਰੱਖ ਦਿੱਤਾ। ਦਾਸ ਇੱਕ ਪਰਿਵਾਰ ਦੇ ਵਿੱਚ ਗਿਆ, ਉਹ ਕਹਿਣ ਲੱਗੇ, ਗਿਆਨੀ ਜੀ ਸਾਡੀ ਬੱਚੀ ਜਿਹੜੀ ਬਹੁਤ ਸਿਆਣੀ ਆ, ਤੇ ਜਿਹੜਾ ਵੀ ਗੀਤ ਜਿਹੜਾ ਯਾਦ ਕਰਦੀ ਆ ਇੱਕ ਮਿੰਟ 'ਚ ਯਾਦ ਹੋ ਜਾਂਦਾ। ਪਰਿਵਾਰ ਜਿਹੜਾ ਅੰਮ੍ਰਿਤਧਾਰੀ, ਸਮੁੱਚਾ ਅੰਮ੍ਰਿਤਧਾਰੀ ਪਰਿਵਾਰ ਸੀ। ਬੱਚੀ ਜਿਹੜੀ ਕਲੱਬ ਦੇ ਵਿੱਚ ਜਾਂਦੀ ਹੁੰਦੀ ਸੀ, ਮਾਫ਼ ਕਰਨਾ ਮੈਂ ਸ਼ਬਦ ਵਰਤ ਗਿਆ, ਕਲੱਬ ਦੇ ਵਿੱਚ ਜਾਂਦੀ ਸੀ, ਸ਼ਰਾਬਾਂ ਕਬਾਬਾਂ ਪੀਂਦੀ ਸੀ। ਕਥਾ ਕਰਨ ਦਾ ਪ੍ਰੋਗਰਾਮ ਜਿਹੜਾ ਦਾਸ ਨੂੰ ਉੱਥੇ ਮਿਲ ਗਿਆ ਤੇ ਪਰਿਵਾਰ ਦੇ ਗ੍ਰਹਿ ਵਿਖੇ ਜਾਣਾ ਪਿਆ, ਕਿਉਂਕਿ ਬਾਰਿਸ਼ ਕਾਰਨ ਦਾਸ ਦੇ ਜਿਹੜੇ ਕੱਪੜੇ ਜਿਹੜੇ ਖਰਾਬ ਹੋ ਗਏ ਸਨ। ਉਹਨਾਂ ਦੇ ਪਰਿਵਾਰ ਦੇ ਵਿੱਚ ਗਏ, ਇਸ਼ਨਾਨ ਪਾਣੀ ਕੀਤਾ ਤੇ ਬਸਤਰ ਚੇਂਜ ਕੀਤੇ ਤੇ ਉਹਨਾਂ ਨੇ ਬਾਅਦ ਵਿੱਚ ਕਿਹਾ ਕਿ ਗਿਆਨੀ ਜੀ ਸਾਡੀ ਬੱਚੀ ਦੀ ਅਰਦਾਸ ਕਰੋ, ਸਾਡੀ ਬੱਚੀ ਜਿਹੜੀ ਕਲੱਬ ਦੇ ਵਿੱਚ ਜਾਂਦੀ ਆ। ਤੇ ਦਾਸ ਨੇ ਇਹੋ ਗੱਲ ਕਹੀ ਸੀ, ਗੁਰੂ ਰਾਮਦਾਸ ਮਹਾਰਾਜ ਜੀ ਭਲੀ ਕਰਨਗੇ, ਤੇ ਫਿਰ ਵੀ ਇੱਕ ਵਾਰੀ ਬੱਚੀ ਨੂੰ ਜਿਹੜਾ ਕੋਲ ਬੁਲਾਓ। ਉਹਨਾਂ ਨੇ ਆਪਣੀ ਬੱਚੀ ਨੂੰ ਆਵਾਜ਼ ਮਾਰੀ, ਕਹਿੰਦੇ ਬੇਟੀ ਜੈਸਮੀਨ। ਜਦੋਂ ਉਹਨਾਂ ਨੇ ਆਵਾਜ਼ ਮਾਰੀ, ਮੈਂ ਕਿਹਾ ਗੁੱਜਰਾਂ ਦੀ ਕੁੜੀ ਆ। ਕਹਿੰਦੇ ਨਹੀਂ ਜੀ ਸਾਡੀ ਆ। ਮੈਂ ਕਿਹਾ ਨਾਂ ਤੇ ਗੁੱਜਰਾਂ ਵਾਲਾ ਰੱਖਿਆ। ਕਹਿੰਦੇ ਨਹੀਂ ਜੀ ਸਾਡੀ ਸਿੱਖਾਂ ਦੀ ਕੁੜੀ ਆ। ਹੁਣ ਆਪਾਂ ਆਮ ਦੇਖੀਦਾ ਨਾਮ ਹੀ ਕਿੱਦਾਂ ਦੇ ਰੱਖੇ ਤੇ ਨਾ ਕੋਈ ਪਤਾ ਲੱਗਦਾ ਸਿੱਖਾਂ ਦੇ ਪਰਿਵਾਰ ਕਿ ਕਿੰਨਾ ਦਾ ਪਰਿਵਾਰ। ਅਸੀਂ ਨਾਮ ਹੀ ਇਹੋ ਜਿਹੇ ਰੱਖ ਲੈਂਦੇ। ਤੇ ਫਿਰ ਗੁਰੂ ਸਾਹਿਬ ਦੀ, ਗੁਰੂ ਰਾਮਦਾਸ ਮਹਾਰਾਜ ਦੀ ਐਡੀ ਅਪਾਰ ਕਿਰਪਾ ਹੋਈ, ਉਹਨਾਂ ਨੇ ਆਪਣੀ ਬੱਚੀ ਦਾ ਨਾਮ ਚੇਂਜ ਕੀਤਾ। ਬੱਚੀ ਦਾ ਨਾਮ ਚੇਂਜ ਕਰਕੇ ਅੱਜ ਗੁਰੂ ਰਾਮਦਾਸ ਮਹਾਰਾਜ ਦੀ ਐਡੀ ਅਪਾਰ ਕਿਰਪਾ, ਅੱਜ ਗੁਰੂ ਰਾਮਦਾਸ ਮਹਾਰਾਜ ਦੀ ਐਡੀ ਅਪਾਰ ਕਿਰਪਾ ਕਿ ਉਹ ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਡਿਊਟੀ ਕਰਦੀ ਹੈ, ਕੀਰਤਨ ਦੀ ਸੇਵਾ ਕਰਦੀ ਹੈ। ਤੇ ਬੜੀ ਖੁਸ਼ੀ ਹੁੰਦੀ ਹੈ ਕਿ ਗੁਰੂ ਰਾਮਦਾਸ ਮਹਾਰਾਜ ਜੀ ਨੇ ਕਿਰਪਾ ਕੀਤੀ ਹੈ, ਸਮੁੱਚੇ ਪਰਿਵਾਰ ਨੇ ਅੰਮ੍ਰਿਤ ਛਕਿਆ ਤੇ ਗੁਰੂ ਦੇ ਨਾਲ ਜੁੜਿਆ ਹੋਇਆ। ਜੇ ਸਾਡਾ ਗੁਰੂ ਦੇ ਨਾਲ ਭਰੋਸਾ ਹੋਵੇ ਤੇ ਗੁਰੂ ਦੇ ਉੱਤੇ ਭਰੋਸਾ ਹੋਵੇ ਤੇ ਗੁਰੂ ਰਾਮਦਾਸ ਮਹਾਰਾਜ ਜੀ ਕਦੇ ਵੀ ਆਪਣੇ ਸਿੱਖ ਦੀ ਪਿੱਠ ਨਹੀਂ ਲੱਗਣ ਦਿੰਦੇ। ਸੰਤ ਜਨਾ ਮਿਲ ਹਰ ਜਸ ਗਾਇਓ, ਕੋਟ ਜਨਮ ਕੀ ਦੁੱਖ ਗਵਾਇਓ, ਜੋ ਚਾਹਤ ਸੋਈ ਮਨ ਪਾਇਓ, ਕਰ ਕਿਰਪਾ ਹਰ ਨਾਮ ਦਵਾਇਓ, ਸਰਬ ਸੁਖ ਹਰ ਨਾਮ ਵਡਾਏ, ਗੁਰ ਪ੍ਰਸਾਦ ਨਾਨਕ ਮਤ ਪਾਈ। ਤੇ ਗੁਰੂ ਰਾਮਦਾਸ ਮਹਾਰਾਜ ਜੀ ਐਡੀ ਕਿਰਪਾ ਕਰ ਦਿੰਦੇ ਨੇ। ਕਦੇ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਘਰ ਦੇ ਵਿੱਚ ਬੈਠ ਕੇ ਧੰਨ ਗੁਰੂ ਰਾਮਦਾਸ ਮਹਾਰਾਜ ਦਾ ਨਾਮ ਲੈ ਕੇ ਸਿਮਰਨਾ ਕਦੇ ਸ਼ੁਰੂ ਕਰੀਏ, ਗੁਰੂ ਨਾਨਕ ਪਾਤਸ਼ਾਹ ਦਾ ਨਾਮ ਲੈ ਕੇ ਸਿਮਰਨਾ ਕਰੇ ਸ਼ੁਰੂ ਕਰੀਏ, ਗੁਰ ਮੰਤਰ ਦਾ ਜਾਪ ਕਰਿਆ ਕਰੀਏ, ਸਾਡੇ ਸਾਰੇ ਦੁੱਖ ਕਲੇਸ਼ ਜਿਹੜੀ ਆ ਨਾਸ਼ ਹੋ ਜਾਣਗੇ। ਏਕ ਨਾਮ ਜਿਸ ਮਨ ਵਸੈ, ਦੁੱਖ ਦਰਦ ਸਭ ਤਾਂ ਕਾ ਨਸੈ।
ਤੇ ਭਗਤ ਕਬੀਰ ਜੀ ਵੀ ਫਰਮਾਨ ਕਰਦੇ ਪਏ ਨੇ, ਕਬੀਰ ਹਰ ਕਾ ਸਿਮਰਨ ਜੋ ਕਰੇ ਸੋ ਸੁਖੀਆ ਸੰਸਾਰ, ਇਤ ਉਤ ਕਦੇ ਨਾ ਡੋਲਈ ਜਿਸ ਰਾਖੈ ਸਿਰਜਣਹਾਰ। ਤੇ ਭਗਤ ਕਬੀਰ ਜੀ ਫਰਮਾਨ ਕਰਦੇ ਪਏ ਨੇ ਕਿ ਜਿਹੜਾ ਮਨੁੱਖ ਅੰਮ੍ਰਿਤ ਵੇਲੇ ਉੱਠਦਾ ਹੈ, ਸਾਹਿਬਾ ਦੀ ਬਾਣੀ ਨੂੰ ਪੜ੍ਹਦਾ, ਕਿਉਂਕਿ ਅਕਾਲ ਪੁਰਖ ਪਰਮਾਤਮਾ ਨੇ ਇਹੋ ਜਿਹੀ ਵਿਉਂਤ ਬਣਾ ਦਿੱਤੀ ਆ ਕਿ ਜਿਹੜਾ ਮਨੁੱਖ ਅੰਮ੍ਰਿਤ ਵੇਲੇ ਉੱਠਦਾ ਹੈ, ਸਾਹਿਬਾ ਦੀ ਬਾਣੀ ਨੂੰ ਪੜ੍ਹਦਾ ਹੈ, ਸਾਹਿਬਾ ਦੀ ਬਾਣੀ ਨੂੰ ਵਿਚਾਰਦਾ ਹੈ, ਆਪਣੇ ਹਿਰਦੇ ਦੇ ਵਿੱਚ ਧਾਰਨ ਕਰ ਲੈਂਦਾ ਹੈ, ਤੇ ਮੇਰਾ ਸਾਹਿਬ ਜਿਹੜਾ ਕਦੇ ਵੀ ਉਸ ਨੂੰ ਦੁੱਖ ਨਹੀਂ ਲੱਗਣ ਦਿੰਦਾ, ਮੁਸੀਬਤ ਦੀਆਂ ਘੜੀਆਂ ਨਹੀਂ ਆਉਣ ਦਿੰਦਾ, ਕਿਉਂਕਿ ਅਕਾਲ ਪੁਰਖ ਪਰਮਾਤਮਾ ਆਪਣਾ ਹੱਥ ਰੱਖ ਕੇ ਉਸ ਨੂੰ ਸੰਸਾਰ ਦੇ ਵਿੱਚੋਂ ਬਚਾ ਲੈਂਦਾ। ਕਦੇ ਵੀ ਤੱਤੀ ਵਾ ਨਹੀਂ ਲੱਗਣ, ਤਾਤੀ ਵਾਉ ਨਾ ਲਾਗਈ ਪਾਰ ਬ੍ਰਹਮ ਸਰਨਾਈ। ਚਉ ਗਿਰਦ ਹਮਾਰੇ ਰਾਮ ਕਰ ਦੁੱਖ ਲੱਗੇ ਨਾ ਭਾਈ। ਕਿ ਅਕਾਲ ਪੁਰਖ ਪਰਮਾਤਮਾ ਕਦੇ ਵੀ ਆਪਣੇ ਭਗਤ ਜਨ ਨੂੰ ਕਦੇ ਦੁੱਖ ਨਹੀਂ ਲੱਗਣ ਦਿੰਦਾ, ਮੁਸੀਬਤ ਦੀਆਂ ਘੜੀਆਂ ਨਹੀਂ ਆਉਣ ਦਿੰਦਾ। ਆਪਾਂ ਸਾਰੇ ਜਾਣਦੇ ਹਾਂ ਕਿ ਭਗਤ ਨਾਮਦੇਵ ਜੀ ਦੇ ਨਾਲ ਚਾਰ ਘਟਨਾ ਵਾਪਰਦੀਆਂ ਨੇ, ਜਿਨ੍ਹਾਂ ਦੀ ਗਵਾਹੀ ਭਾਈ ਗੁਰਦਾਸ ਜੀ ਆਪਣੇ ਗ੍ਰੰਥ ਦੇ ਵਿੱਚ ਫਰਮਾਨ ਕਰਦੇ ਪਏ ਨੇ। ਭਰੀ ਕਟੋਰੀ ਨਾਮਦੇਵ ਲੈ ਠਾਕੁਰ ਨੂੰ ਦੁੱਧ ਪਿਲਾਇਆ, ਗਾਏ ਮੂਈ ਜਵਾਲੀਆਂ ਨਾਮਦੇਵ ਦਾ ਛੱਪਰ ਛਾਇਆ, ਫਿਰ ਦੋਹਰਾ ਰਾਖਿਅਨ ਚਾਰ ਵਰਨ ਲੈ ਪੈਰੀ ਪਾਇਆ, ਭਗਤ ਜਨਾਂ ਦਾ ਕਰੇ ਕਰਾਇਆ। ਘਟਨਾ ਇੱਥੋਂ ਮਿਲਦੀ ਆ ਕਿ ਜਦੋਂ ਭਗਤ ਨਾਮਦੇਵ ਜੀ ਦੇ ਪਿਤਾ ਦਾਮ ਸੇਠ ਨੂੰ ਕਿਤੇ ਬਾਹਰ ਕੰਮ ਪੈ ਜਾਂਦਾ ਤੇ ਪਿਤਾ ਦਾਮ ਸੇਠ ਆਪਣੇ ਪੁੱਤਰ ਨੂੰ ਕਹਿੰਦੇ ਨੇ ਕਿ ਪੁੱਤਰ, ਅੱਜ ਜਿਹੜਾ ਤੁਸੀਂ ਠਾਕੁਰ ਨੂੰ ਦੁੱਧ ਪਿਲਾ ਕੇ ਆਉਣਾ। ਤੇ ਭਗਤ ਨਾਮਦੇਵ ਜੀ ਅੰਮ੍ਰਿਤ ਵੇਲੇ ਉੱਠਦੇ ਨੇ, ਬੂਰੀ ਗਾਂ ਨੂੰ ਚੋਂਦੇ ਨੇ, ਇਸ਼ਨਾਨ ਕਰਦੇ ਨੇ, ਮੱਥੇ ਦੇ ਉੱਤੇ ਤਿਲਕ ਲਾ ਲੈਂਦੇ ਨੇ, ਹੱਥ ਵਿੱਚ ਕਟੋਰਾ ਫੜ ਲੈਂਦੇ ਨੇ ਤੇ ਮੰਦਿਰ ਦੇ ਵੱਲ ਜਾ ਰਹੇ ਨੇ। ਉਥੋਂ ਦੇ ਮੰਦਿਰ ਦੇ ਬਾਹਮਣ ਜਿਹੜੇ ਆ ਉੱਚੀ ਜਾਤ ਵਾਲੇ, ਭਗਤ ਨਾਮਦੇਵ ਜੀ ਨੂੰ ਛੀਂਬਾ ਜਾਤ ਸਮਝ ਕੇ, ਨੀਵੀਂ ਜਾਤ ਵਾਲਾ ਸਮਝ ਕੇ ਧੱਕੇ ਮਾਰ ਕੇ ਬਾਹਰ ਕੱਢ ਦਿੰਦੇ ਨੇ। ਤੇ ਭਗਤ ਨਾਮਦੇਵ ਜੀ ਬਹੁਤ ਦੁਖੀ ਹੁੰਦੇ ਨੇ। ਜਦੋਂ ਦੁਖੀ ਹੁੰਦੇ ਨੇ ਤੇ ਗੁਰਬਾਣੀ ਦੇ ਵਿੱਚ ਫਰਮਾਨ ਕਰਦੇ ਪਏ ਨੇ, ਹਸਤ ਖੇਲਤ ਤੇਰੇ ਦੋਹਰੇ ਆਇਆ, ਭਗਤ ਕਰਤ ਨਾਮਾ ਪਕੜ ਉਠਾਇਆ। ਕਿ ਅਕਾਲ ਪੁਰਖ ਪਰਮਾਤਮਾ, ਮੈਂ ਹੱਸਦਾ ਖੇਡਦਾ ਤੇਰੇ ਮੰਦਿਰ ਦੇ ਵਿੱਚ ਆਇਆ ਸਾਂ, ਤੇਰੇ ਹੰਕਾਰੀਆਂ ਨੇ, ਪੁਜਾਰੀਆਂ ਨੇ, ਬਾਹਮਣਾਂ ਨੇ ਮੈਨੂੰ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ। ਭਗਤ ਨਾਮਦੇਵ ਜੀ ਫਿਰ ਮੰਦਿਰ ਦੇ ਪਿਛਲੇ ਪਾਸੇ ਬੈਠ ਜਾਂਦੇ ਨੇ। ਜਿਉਂ ਜਿਉਂ ਨਾਮਾ ਹਰ ਗੁਣ ਉਚਰੇ, ਭਗਤ ਜਨਾਂ ਕੋ ਦੋਹਰਾ ਫਿਰੇ। ਸ਼ਾਇਦ ਆਪ ਨੇ ਦਰਸ਼ਨ ਕੀਤੇ ਹੋਣ, ਜਿਹੜਾ ਮੰਦਿਰ ਜਿਹੜਾ ਘੁੰਮ ਜਾਂਦਾ। ਹਜ਼ੂਰ ਸਾਹਿਬ ਜਦੋਂ ਜਾਵਾਂਗੇ ਉੱਥੇ ਜਿਹੜਾ ਉਹ ਮੰਦਿਰ ਬਣਿਆ ਹੋਇਆ, ਜਿਉਂ ਜਿਉਂ ਨਾਮਾ ਹਰ ਗੁਣ ਉਚਰੇ, ਭਗਤ ਜਨਾਂ ਕੋ ਦੋਹਰਾ ਫਿਰੇ। ਜਿਵੇਂ ਜਿਵੇਂ ਭਗਤ ਨਾਮਦੇਵ ਜੀ ਰਾਮ ਰਾਮ ਦਾ ਨਾਮ ਲੈਂਦੇ ਪੈਣੇ, ਇਤਿਹਾਸ ਗਵਾਹੀ ਭਰਦਾ ਕਿ ਉਹ ਮੰਦਰ ਦਾ ਮੁੱਖ ਜਿਹੜਾ ਭਗਤ ਨਾਮਦੇਵ ਜੀ ਵੱਲ ਹੋ ਜਾਂਦਾ। ਹੰਕਾਰੀਆਂ ਨਿੰਦਕਾਂ ਪਿੱਠ ਤੇ ਨਾਮਦੇਵ ਮੁਖ ਲਾਇਆ। ਹੰਕਾਰੀਆਂ ਵੱਲ ਪਿੱਠ ਹੋ ਜਾਂਦੀ ਆ ਤੇ ਭਗਤ ਨਾਮਦੇਵ ਜੀ ਵੱਲ ਉਸ ਮੰਦਰ ਦਾ ਜਿਹੜਾ ਮੁੱਖ ਹੋ ਜਾਂਦਾ। ਉਹਨਾਂ ਦਾ ਭਰੋਸਾ ਸੀ, ਵਿਸ਼ਵਾਸ ਸੀ ਤੇ ਅਕਾਲ ਪੁਰਖ ਪਰਮਾਤਮਾ ਨੇ ਆਪਣੇ ਭਗਤ ਦੀ ਜਿਹੜੀ ਪਿੱਠ ਨਹੀਂ ਲੱਗਣ ਦਿੱਤੀ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਕਿ ਹਰ ਯੁੱਗਾਂ ਦੇ ਵਿੱਚ ਅਕਾਲ ਪੁਰਖ ਪਰਮਾਤਮਾ ਆਪਣੇ ਭਗਤਾਂ ਨੂੰ ਸੰਸਾਰ ਦੇ ਵਿੱਚ ਭੇਜਦਾ ਹੈ ਤੇ ਹਰ ਯੁੱਗਾਂ ਦੇ ਵਿੱਚ ਉਹਨਾਂ ਦੀ ਸਹਾਇਤਾ ਕਰਦਾ ਹੈ। ਸਾਡਾ ਜਿਹੜਾ ਵਿਸ਼ਵਾਸ ਜਿਹੜਾ ਗੁਰੂ ਦੇ ਉੱਤੇ ਹੋਣਾ ਚਾਹੀਦਾ। ਜਦੋਂ ਸਾਡਾ ਗੁਰੂ ਤੇ ਵਿਸ਼ਵਾਸ ਜਿਹੜਾ ਪੱਕਾ ਬਣ ਗਿਆ ਤੇ ਮੇਰਾ ਗੁਰੂ ਜਿਹੜਾ ਕਦੇ ਵੀ ਉਹਨਾਂ ਦੀ ਪਿੱਠ ਨਹੀਂ ਲੱਗਣ ਦਾ। ਇੱਕ ਵਾਰ ਕਹੋ ਸਤਨਾਮ ਸ੍ਰੀ ਵਾਹਿਗੁਰੂ। ਜਦੋਂ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਅਸੀਂ ਉਸ ਅਕਾਲ ਪੁਰਖ ਪਰਮਾਤਮਾ ਦੀ ਬਾਣੀ ਨੂੰ ਪੜਾਂਗੇ, ਬਾਣੀ ਨੂੰ ਚਿਤਾਰਾਂਗੇ ਤੇ ਮੇਰਾ ਸਾਹਿਬ ਜਿਹੜਾ ਕਦੇ ਤੱਤੀ ਵਾ ਨਹੀਂ ਲੱਗਣ ਦਿੰਦਾ, ਆਪਣਾ ਹੱਥ ਰੱਖ ਕੇ ਉਹਨਾਂ ਨੂੰ ਸੰਸਾਰ ਦੇ ਵਿੱਚ ਪਹੁੰਚਾਉਂਦਾ। ਤੇ ਭਗਤ ਕਬੀਰ ਜੀ ਫਰਮਾਨ ਕਰਦੇ ਨੇ, ਕਬੀਰ ਹਰ ਕਾ ਸਿਮਰਨ ਜੋ ਕਰੇ ਸੋ ਸੁਖੀਆ ਸੰਸਾਰ, ਇਤ ਉਤ ਕਦੇ ਨਾ ਡੋਲੇ ਜਿਸ ਰਾਖਿਆ ਸਿਰਜਣਹਾਰ। ਭਗਤ ਕਬੀਰ ਜੀ ਨੇ ਵੀ ਕਹਿ ਦਿੱਤਾ ਕਿ ਜਿਹੜਾ ਮਨੁੱਖ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਚਿਤਾਰਦਾ ਹੈ, ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਜਪਦਾ ਹੈ, ਤੇ ਅਕਾਲ ਪੁਰਖ ਪਰਮਾਤਮਾ ਕਦੇ ਤੱਤੀ ਵਾ ਨਹੀਂ ਲੰਘਦਾ। ਕਿਹੜਾ ਅਕਾਲ ਪੁਰਖ ਪਰਮਾਤਮਾ? ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ, ਨਿਮਖ ਨਿਮਖ ਤੁਮ ਹੀ ਪ੍ਰਤਪਾਲੋ ਹਮ ਬਾਰਕ ਤੁਮਰੇ ਧਾਰੇ। ਕਿਉਂ ਅਕਾਲ ਪੁਰਖ ਪਰਮਾਤਮਾ ਜਿਹੜਾ ਸਾਰਿਆਂ ਤੋਂ ਵੱਡਾ ਦਾਤਾ ਹੈ, ਜਿਹੜਾ ਸਾਰਿਆਂ ਦਾ ਖਸਮ ਹੈ, ਜਿਹੜਾ ਸਾਰਿਆਂ ਨੂੰ ਰਿਜ਼ਕ ਦੇ ਰਿਹਾ, ਜਿਹੜਾ ਸਾਰਿਆਂ ਨੂੰ ਦਾਤਾ ਦੇ ਰਿਹਾ। ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ, ਦਿੰਦਿਆਂ ਤੋਟ ਨਾ ਆਵਈ ਅਗਣਤ ਭਰੇ ਭੰਡਾਰ। ਕਿ ਜਿਹੜਾ ਸਾਰਿਆਂ ਨੂੰ ਦਾਤਾ ਦੇ ਰਿਹਾ ਤੇ ਕਦੇ ਵੀ ਦਾਤਾ ਦੇਣ ਲੱਗੇ ਥੱਕਦਾ ਨਹੀਂ ਗਾ। ਜਿਹੜਾ ਸਾਰਿਆਂ ਨੂੰ ਰਿਜ਼ਕ ਦੇ ਰਿਹਾ, ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਏ। ਕਿ ਜਿਸ ਅਕਾਲ ਪੁਰਖ ਪਰਮਾਤਮਾ ਦੀ ਕੋਈ ਬਰਾਬਰੀ ਨਹੀਂ ਕਰ ਸਕਦਾ। ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ, ਤੁਮਰੀ ਮਹਿਮਾ ਵਰਨਾ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਕਿ ਜਿਹੜਾ ਅਕਾਲ ਪੁਰਖ ਪਰਮਾਤਮਾ ਦੇ ਗੁਣਾਂ ਦੀ ਜਿਹੜਾ ਗਿਣਤੀ ਨਹੀਂ ਕੀਤੀ ਜਾ ਸਕਦੀ, ਅਸੀਂ ਅਕਾਲ ਪੁਰਖ ਪਰਮਾਤਮਾ ਦੇ ਗੁਣਾਂ ਨੂੰ ਬਿਆਨ ਨਹੀਂ ਕਰ ਸਕਦੇ। ਏਕ ਜੀਵ ਅਨੇਕ ਗੁਣ ਤੇਰੇ, ਨਾਨਕ ਚਰਨੀ ਪਾਏ।
ਤੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਕਹਿ ਰਹੇ ਨੇ ਕਿ ਅਕਾਲ ਪੁਰਖ ਪਰਮਾਤਮਾ ਮੇਰੀ ਇੱਕ ਜੀਭ ਹੈ, ਪਰ ਤੇਰੇ ਗੁਣ ਜਿਹੜੇ ਬੇਸ਼ੁਮਾਰ ਹਨ, ਬੇਅੰਤ ਹਨ, ਜਿਨ੍ਹਾਂ ਨੂੰ ਮੈਂ ਇੱਕ ਜੀਭ ਦੇ ਨਾਲ ਬਿਆਨ ਨਹੀਂ ਕਰ ਸਕਦਾ, ਜਿਨ੍ਹਾਂ ਨੂੰ ਮੈਂ ਇੱਕ ਜੀਭ ਦੇ ਨਾਲ ਚਿਤਾਰ ਨਹੀਂ ਸਕਦਾ, ਕਿਉਂਕਿ ਅਕਾਲ ਪੁਰਖ ਪਰਮਾਤਮਾ ਦੇ ਗੁਣ ਜਿਹੜੇ ਨੇ ਬੇਸ਼ੁਮਾਰ ਹਨ, ਬੇਅੰਤ ਹਨ। ਤੇ ਸੰਸਾਰ ਦੇ ਵਿੱਚ ਇਹੋ ਜਿਹਾ ਕੋਈ ਨਹੀਂ ਹੈਗਾ ਜਿਹੜਾ ਅਕਾਲ ਪੁਰਖ ਪਰਮਾਤਮਾ ਦੇ ਗੁਣਾਂ ਨੂੰ ਪਹਿਚਾਣ ਲਵੇ। ਤੇ ਪਹਿਚਾਣ ਉਹੀ ਸਕਦਾ ਜਿਹੜਾ ਗੁਰਬਾਣੀ ਦੇ ਵਿੱਚ ਭਿੱਜਿਆ ਹੋਇਆ, ਜਿਹੜਾ ਸਤ ਸੰਗਤ ਵਿੱਚ ਭਿੱਜਿਆ ਹੋਇਆ। ਫਿਰ ਉਹਦੇ ਨਾਲ ਕੀ ਹੁੰਦਾ? ਜੈ ਜੈ ਪੇਖੋ ਤੈ ਹਜੂਰ, ਦੂਰ ਕਤੋ ਨਾ ਜਾਈ, ਰਬ ਰਿਆ ਸਬੱਤਰ ਮੇ ਮਨ ਸਦਾ ਧਿਆਈ। ਫਿਰ ਉਸ ਮਨੁੱਖ ਨੂੰ ਜਿਹੜੀ ਅਕਾਲ ਪੁਰਖ ਪਰਮਾਤਮਾ ਦੀ ਜੋਤ ਜਿਹੜੀ ਆ ਹਰੇਕ ਮਨੁੱਖ ਦੇ ਅੰਦਰ ਦਿਖਾਈ ਦਿੰਦੀ ਆ। ਤੇ ਉਹ ਫਿਰ ਮਨੁੱਖ ਜਿਹੜਾ ਕਿਸੇ ਦੀ ਨਿੰਦਿਆ, ਕਿਸੇ ਦੀ ਚੁਗਲੀ ਨਹੀਂ ਕਰਦਾ। ਅੱਜ ਜਿਹੜਾ ਮਨੁੱਖ ਜਿਹੜਾ ਨਿੰਦਿਆ ਚੁਗਲੀ ਦੇ ਵਿੱਚ ਇੰਨਾ ਫਸ ਗਿਆ ਕਿ ਫਲਾਨਾ ਬੰਦਾ ਏਦਾਂ ਕਰਦਾ ਪਿਆ, ਢੀਂਗਣਾ ਏਦਾਂ ਕਰਦਾ ਫਿਰਦਾ। ਤੇ ਮੇਰਾ ਸਾਹਿਬ ਕਹਿੰਦਾ, ਹਰਜਨ ਰਾਮ ਨਾਮ ਗੁਣ ਗਾਵੈ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੇ। ਤੇ ਫਿਰ ਭਗਤ ਫਰੀਦ ਜੀ ਫਰਮਾਨ ਕਰਦੇ ਪਏ ਨੇ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਹੰਢਾਏ, ਦੇਹੀ ਰੋਗ ਨਾ ਲੱਗਈ, ਕਮਾਵੈ ਅੰਤ ਚੱਲੇ ਗੁਹਾਰੀ। ਕਾਰਨ ਸਾਡਾ ਇਹ ਹੈ। ਤੇ ਸਾਹਿਬ ਕਹਿੰਦੇ ਪਏ ਕਿ ਅੱਜ ਦੇ ਮਨੁੱਖ ਦੀ ਉਮਰ ਜਿਹੜੀ ਆ ਇੱਕ ਸੱਪ ਦੀ ਤਰ੍ਹਾਂ। ਸੱਪ ਜਿਹੜੇ ਤੋਂ ਥੋੜੀ ਜਿਹੀ ਉਮਰ ਵੱਧ ਜਾਵੇ ਉਹ ਆਪਣੇ ਅੰਦਰ ਜ਼ਹਿਰ ਹੀ ਜ਼ਹਿਰ ਘੋਲਦਾ ਰਹਿੰਦਾ। ਇਸੇ ਤਰ੍ਹਾਂ ਅੱਜ ਦਾ ਮਨੁੱਖ ਆਪਣੇ ਅੰਦਰ ਜ਼ਹਿਰ ਹੀ ਜ਼ਹਿਰ ਘੋਲਦਾ ਰਹਿੰਦਾ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਕਿ ਉਹ ਆਪਣੇ ਅੰਦਰ ਜ਼ਹਿਰ ਹੀ ਜ਼ਹਿਰ ਘੋਲਦਾ ਰਹਿੰਦਾ ਤੇ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਨਾਲ ਟੁੱਟ ਗਿਆ। ਲੱਖ ਇਸਤਰੀ ਭੋਗ ਕਰੇ ਨਾਮ ਖੰਡਨ ਕੋ ਰਾਜ ਕਮਾਵੇ। ਕਿ ਭਾਵੇਂ ਲੱਖਾਂ ਇਸਤਰੀਆਂ ਦੇ ਨਾਲ ਕਾਮ ਕਰ ਲਵੇ, ਲੱਖਾਂ ਇਸਤਰੀਆਂ ਦੇ ਨਾਲ ਭੋਗ ਕਰ ਲਵੇ, ਤੇ ਮੇਰਾ ਸਾਹਿਬ ਕਹਿੰਦਾ ਇਸ ਮਨੁੱਖ ਦੀ ਜਿਹੜੀ ਭੁੱਖ ਨਹੀਂ ਲਹਿ ਸਕਦੀ। ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਪਾਰ, ਭਾਵੇਂ ਇਸ ਨੂੰ ਸਾਰੀ ਧਰਤੀ ਦਾ ਰਾਜ ਦੇ ਦਿਓ, ਕਿਉਂਕਿ ਮਨੁੱਖ ਦੀ ਲਾਲਸਾ ਜਿਹੜੀ ਕਦੇ ਦੂਰ ਨਹੀਂ ਹੋ ਸਕਦੀ। ਮਨੁੱਖ ਜਿਹੜਾ ਮਾਇਆ ਤੇ ਹੰਕਾਰ ਦੇ ਵਿੱਚ ਇੰਨਾ ਫਸ ਗਿਆ ਜਿਹਦੇ ਵਿੱਚੋਂ ਨਿਕਲਣਾ ਉਹਦੇ ਵਾਸਤੇ ਬੜਾ ਹੀ ਔਖਾ ਹੋ ਗਿਆ। ਯਤਨ ਕਰੀਏ ਇੱਕ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਨਾਲ ਜੁੜੀਏ, ਇੱਕ ਅਕਾਲ ਪੁਰਖ ਪਰਮਾਤਮਾ ਦੀ ਜੋਤ ਨੂੰ ਆਪਣੇ ਹਿਰਦੇ ਦੇ ਵਿੱਚ ਧਾਰਨ ਕਰੀਏ। ਤੇ ਜਿਹੜਾ ਆਪਾਂ ਮੜੀਆਂ ਮਸਾਣੀਆਂ ਉੱਤੇ ਦੀਵੇ ਜਗਾਉਂਦੇ ਫਿਰਦੇ ਹਾਂ, ਵੀਰਵਾਰ ਦੀਵੇ ਜਗਾਉਂਦੇ ਫਿਰਦੇ ਹਾਂ, ਇਹਨਾਂ ਤੋਂ ਦੂਰ ਹੋਈਏ। ਕਿਉਂਕਿ ਧੰਨ ਗੁਰੂ ਨਾਨਕ ਪਾਤਸ਼ਾਹ ਦੀ ਦਸਵੀਂ ਜੋਤ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਫਰਮਾਨ ਕੀਤਾ ਸੀ, ਖਾਲਸਾ ਖਾਸ ਕਹਾਵੈ ਸੋਈ, ਜਿਸ ਕੈ ਹਿਰਦੈ ਭਰਮ ਨਾ ਹੋਈ, ਭਰਮ ਭੇਖ ਤੇ ਰਹਿ ਨਿਆਰਾ, ਸੋਈ ਖਾਲਸ ਸਤਿਗੁਰ ਹਮਾਰਾ। ਤੇ ਸਾਹਿਬ ਕਹਿੰਦੇ ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਮੜੇ ਮਸਾਨ ਨਾ ਜਾਏ। ਕਿ ਐਸੀ ਦੁਬਿਧਾ ਦੇ ਵਿੱਚ ਨਾ ਪਓ, ਸਾਨੂੰ ਹੋਰ ਥਾਂ ਤੇ ਜਾ ਕੇ ਨੱਕ ਰਗੜਨੇ ਪੈਣ, ਸਾਨੂੰ ਮੱਥੇ ਟੇਕਣੇ ਪੈਣ। ਧੰਨ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਵਿਸ਼ਵਾਸ ਰੱਖੋ, ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੇ ਵਿਸ਼ਵਾਸ ਰੱਖੋ। ਤੇ ਜਿਹੜਾ ਮਨੁੱਖ ਵਿਸ਼ਵਾਸ ਰੱਖਦਾ ਉਹ ਸੰਸਾਰ ਦੇ ਵਿੱਚੋਂ ਤਰ ਜਾਂਦਾ। ਸੋ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ, ਗੁਰਮਤਿ ਵਿਚਾਰਾਂ ਕਰਦਿਆਂ ਹੋ ਗਈਆਂ ਏਕ ਅਨੇਕ ਪ੍ਰਕਾਰ ਦੀਆਂ ਗਲਤੀਆਂ, ਅਣਜਾਣ ਜਾਂ ਬੱਚਾ ਸਮਝ ਕੇ ਮਾਫ ਕਰਨਾ। ਦਾਸ ਦੇ ਸ਼ਬਦਾਂ ਦੇ ਨਾਲ ਜੇ ਕਿਸੇ ਨੂੰ ਗੁੱਸਾ ਲੱਗਾ, ਦਾਸ ਖਿਮਾ ਦਾ ਜਾਚਕ, ਕਿਉਂਕਿ ਗੁਰੂ ਰਾਮਦਾਸ ਦੇ ਦਰ ਦਾ ਕੁੱਤਾ ਹੈ। ਗੁਰੂ ਰਾਮਦਾਸ ਮਹਾਰਾਜ ਜੀ ਨੇ ਡਿਊਟੀ ਬਖਸ਼ ਕੀਤੀ ਹੈ, ਵਿਚਾਰ ਕਰਦਿਆਂ ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ ਜੋ ਬਖਸ਼ ਲੈਣਾ ਜੀ। ਬੁਲਾਓ ਫਤਿਹ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।